ਇੱਕ ਦਿਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਸਾਹਿਬ ਵਿਖੇ ਸੰਗਤਾਂ ਨਾਲ ਬਚਨ ਕਰ ਰਹੇ ਸਨ ਕਿ ਇਸ ਦੌਰਾਨ ਕਿਸੇ ਦੀ ਉੱਚੀ ਉੱਚੀ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਸਤਿਗੁਰ ਜੀ ਨੇ ਕੋਲ ਬੈਠੇ ਭਾਈ ਸੱਚਨ ਸੱਚ ਜੀ ਨੂੰ ਕਿਹਾ ਕਿ ਪਤਾ ਕਰੋ ਕੌਣ ਰੋ ਰਿਹਾ ਹੈ। ਸਤਿਗੁਰ ਜੀ ਦੇ ਹੁਕਮ ਤੇ ਭਾਈ ਸੱਚਨ ਸੱਚ ਜੀ ਜਿੱਧਰੋਂ ਰੋਣ ਦੀ ਆਵਾਜ਼ ਆ ਰਹੀ ਸੀ, ਉੱਧਰ ਗਏ ਤਾਂ ਵੇਖਿਆ ਕਿ ਇੱਕ ਮਾਈ ਉੱਚੀ ਉੱਚੀ ਰੋ ਰਹੀ ਹੈ ਅਤੇ ਉਸ ਦੇ ਕੋਲ ਉਸ ਦੇ ਜਵਾਨ ਪੁੱਤਰ ਦੀ ਲਾਸ਼ ਪਈ ਹੋਈ ਹੈ। ਭਾਈ ਸੱਚਨ ਸੱਚ ਜੀ ਨੇ ਮਾਈ ਨੂੰ ਧਰਵਾਸ ਦਿੱਤਾ, ਪਰ ਉਹ ਰੋਈ ਜਾ ਰਹੀ ਸੀ। ਭਾਈ ਸੱਚਨ ਸੱਚ ਜੀ ਨੂੰ ਉਸ ਦੀ ਹਾਲਤ ਦੇਖ ਕੇ ਤਰਸ ਆ ਗਿਆ। ਉਹ ਉਸ ਮਾਈ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਗਏ ਅਤੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰ ਜੀ, ਇਸ ਮਾਈ ਦਾ ਜਵਾਨ ਪੁੱਤਰ ਦੀ ਮੌਤ ਹੋ ਗਈ ਹੈ ਅਤੇ ਇਸ ਮਾਈ ਦਾ ਉਹ ਇੱਕੋ ਇੱਕ ਸਹਾਰਾ ਸੀ। ਮਾਈ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਈ ਅਤੇ ਬੇਨਤੀ ਕਰਨ ਲੱਗੀ ਕਿ ਸਤਿਗੁਰ ਜੀ, ਆਪ ਕਰਨ ਕਾਰਨ ਸਮਰੱਥ ਹੋ, ਆਪ ਕਿਰਪਾ ਕਰਕੇ ਮੇਰੇ ਮੋਏ ਪੁੱਤਰ ਨੂੰ ਦੁਬਾਰਾ ਜਿੰਦਾ ਕਰ ਦਿਓ ਜੀ। ਮਾਈ ਦੀ ਹਾਲਤ ਦੇਖ ਕੇ ਦਇਆਵਾਨ ਸਤਿਗੁਰ ਜੀ ਦਇਆ ਵਿੱਚ ਆਏ ਅਤੇ ਹੁਕਮ ਕੀਤਾ ਕਿ ਹੁਣ ਤੋਂ ਬਾਅਦ ਗੋਇੰਦਵਾਲ ਵਿਖੇ ਕਿਸੇ ਦੀ ਵੀ ਮ੍ਰਿਤੂ ਨਹੀਂ ਹੋਏਗੀ ਅਤੇ ਮਾਈ ਦਾ ਪੁੱਤਰ ਜਿੰਦਾ ਕਰ ਦਿੱਤਾ। ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਕੋਲ ਬੈਠੇ ਬਾਬਾ ਬੁੱਢਾ ਸਾਹਿਬ ਜੀ ਨੇ ਦੇਖਿਆ ਕਿ ਇਸ ਤਰ੍ਹਾਂ ਤਾਂ ਮੌਤ ਦਾ ਚੱਕਰ ਹੀ ਰੁਕ ਜਾਏਗਾ ਅਤੇ ਜਦੋਂ ਵੀ ਕਿਸੇ ਦਾ ਅੰਤਮ ਸਮਾਂ ਨੇੜੇ ਹੋਵੇਗਾ ਤਾਂ ਉਹ ਗੋਇੰਦਵਾਲ ਸਾਹਿਬ ਵਿਖੇ ਆ ਵਸੇਗਾ। ਬਾਬਾ ਬੁੱਢਾ ਸਾਹਿਬ ਜੀ ਨੇ ਸੰਸਾਰ ਦਾ ਚੱਕਰ ਚੱਲਦਾ ਰਹਿਣ ਵਾਸਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਗੋਇੰਦਵਾਲ ਵਿਖੇ ਕਿੰਨਾ ਸਮਾਂ ਤੱਕ ਕਿਸੇ ਦੀ ਮ੍ਰਿਤੂ ਨਹੀਂ ਹੋਵੇਗੀ?
ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਜਦੋਂ ਤੱਕ ਸਰੀਰਕ ਰੂਪ ਵਿੱਚ ਮੈਂ ਗੋਇੰਦਵਾਲ ਵਿਖੇ ਹਾਂ, ਉਦੋਂ ਤੱਕ ਜੇਕਰ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਨਾਲ ਬਚਨ ਨਾ ਕਰਦੇ, ਤਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜਦੋਂ ਵੀ ਕਿਸੇ ਵਿਅਕਤੀ ਦਾ ਅੰਤਮ ਸਮਾਂ ਨੇੜੇ ਹੋਣਾ ਸੀ, ਤਾਂ ਉਸ ਪਰਿਵਾਰ ਨੇ ਗੋਇੰਦਵਾਲ ਸਾਹਿਬ ਜਾ ਵਸਣਾ ਸੀ ਅਤੇ ਮੌਤ ਦਾ ਚੱਕਾ ਰੁਕ ਜਾਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।